Panjab Story channel ਤੇ ਨਈ ਵੀਡੀਓ ਦੇ ਨਾਲ ਹਾਜ਼ਰ ਹਾਂ। ਜੋ ਸੰਗਤਾਂ ਹਜੂਰ ਸਾਹਿਬ ਦਰਸ਼ਨ ਕਰਨ ਜਾਂਦੀਆਂ ਹਨ, ਉਹਨਾਂ ਨੂੰ ਇਸ ਸਿੱਖ ਇਤਿਹਾਸ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਦਾਸ ਦਰਸ਼ਨ ਕਰਨ ਗਿਆ ਸੀ, ਉਸ ਨੂੰ ਵੀ ਇਸ ਇਤਿਹਾਸ ਬਾਰੇ ਨਹੀਂ ਸੀ ਪਤਾ, ਤਾਂ ਕਰਕੇ ਇਸ ਗੱਲ ਤੋਂ ਵਾਂਝਾ ਰਹਿ ਗਿਆ। ਤੁਹਾਨੂੰ ਉਹ ਗੱਲ ਦੱਸਦੇ ਹਾਂ ਕਿ ਕੀ ਹੈ ਕਿ ਕਿਸ ਤਰ੍ਹਾਂ ਹਜੂਰ ਸਾਹਿਬ ਜੋ ਦਰਬਾਰ ਸਾਹਿਬ ਦੇ ਗੇਟ ਨੇ, ਉਹਨਾਂ ਦੇ ਵਿੱਚ ਕਰੋੜਾਂ ਦੇ ਹੀਰੇ ਕਿਵੇਂ ਜੜੇ ਨੇ ਅਤੇ ਸੰਗਤਾਂ ਨੂੰ ਇਸ ਬਾਰੇ ਕਿਵੇਂ ਨਹੀਂ ਪਤਾ। ਆਓ ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਕਰਨਾ ਨਾ ਭੁੱਲਣਾ। ਤਖਤ ਸ੍ਰੀ ਸੱਚਖੰਡ ਅਬਚਲ ਨਗਰ ਹਜੂਰ ਸਾਹਿਬ ਬਹੁਤ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਹਨ, ਪਰ ਬਹੁਤ ਸਾਰੀਆਂ ਸਿੱਖ ਸੰਗਤਾਂ ਨੂੰ ਸਿਰਫ ਨਗੀਨਾ ਘਾਟ ਅਤੇ ਹੀਰਾ ਘਾਟ ਬਾਰੇ ਪਤਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬਹਾਦਰ ਸ਼ਾਹ ਨੇ ਇੱਕ ਬੇਸ਼ਕੀਮਤੀ ਹੀਰਾ ਭੇਟ ਕੀਤਾ ਸੀ, ਤਦ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਹੀਰਾ ਪ੍ਰਵਾਨ ਕਰਦੇ ਹੋਏ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ। ਤਦ ਬਹਾਦਰ ਸ਼ਾਹ ਨੂੰ ਬੜਾ ਅਚੰਭਾ ਹੋਇਆ ਕਿ ਗੁਰੂ ਸਾਹਿਬ ਨੂੰ ਮੈਂ ਇੰਨਾ ਬੇਸ਼ਕੀਮਤੀ ਹੀਰਾ ਭੇਟ ਕੀਤਾ ਅਤੇ ਗੁਰੂ ਸਾਹਿਬ ਨੇ ਉਹ ਹੀਰਾ ਗੋਦਾਵਰੀ ਵਿੱਚ ਸੁੱਟ ਦਿੱਤਾ। ਗੁਰੂ ਜੀ ਉਹਦੇ ਦਿਲ ਦੀ ਗੱਲ ਬੁੱਝ ਗਏ ਅਤੇ ਗੁਰੂ ਸਾਹਿਬ ਨੇ ਉਸ ਨੂੰ ਸਮਝਾਇਆ ਕਿ ਬਹਾਦਰ ਸ਼ਾਹ, ਇਹ ਜੋ ਦਰਿਆ ਨੇ, ਇਹ ਸਾਡਾ ਖਜ਼ਾਨਾ ਸਾਂਭਦੇ ਹਨ। ਭਾਵ ਜਦੋਂ ਸਾਨੂੰ ਖਜ਼ਾਨੇ ਦੀ ਲੋੜ ਹੁੰਦੀ ਹੈ, ਅਸੀਂ ਇਹਨਾਂ ਦਰਿਆਵਾਂ ਤੋਂ ਮੰਗਵਾ ਲੈਂਦੇ ਹਾਂ। ਤਦ ਬਹਾਦਰ ਸ਼ਾਹ ਨੂੰ ਫਿਰ ਵੀ ਯਕੀਨ ਨਾ ਆਇਆ। ਫਿਰ ਮਹਾਰਾਜ ਨੇ ਬਹਾਦਰ ਸ਼ਾਹ ਨੂੰ ਕਿਹਾ ਕਿ ਗੋਦਾਵਰੀ ਵਿੱਚ ਜਾ ਅਤੇ ਆਪਣਾ ਹੀਰਾ ਜੋ ਉਹ ਪਛਾਣ ਕੇ ਲਿਆ। ਜਦ ਬਹਾਦਰ ਸ਼ਾਹ ਨੇ ਗੋਦਾਵਰੀ ਵਿੱਚ ਗੋਤਾ ਲਾਇਆ ਤਾਂ ਕੀ ਵੇਖਦਾ ਹੈ, ਉਸਦੇ ਦਿੱਤੇ ਹੀਰੇ ਨਾਲੋਂ ਵੱਡੇ ਵੱਡੇ ਹੀਰੇ ਉਸ ਗੋਦਾਵਰੀ ਨਦੀ ਵਿੱਚ ਡਿੱਗੇ ਪਏ ਹਨ। ਤਦ ਫਿਰ ਆ ਕੇ ਮਹਾਰਾਜ ਜੀ ਚਰਨੀਂ ਫੜ ਲੈਂਦਾ ਹੈ ਅਤੇ ਮਹਾਰਾਜ ਜੀ ਤੋਂ ਆਪਣੀ ਭੁੱਲ ਬਖਸ਼ਾਉਂਦਾ ਹੈ। ਇਸੇ ਤਰ੍ਹਾਂ ਦੀ ਇੱਕ ਹੋਰ ਸਾਖੀ ਹੈ, ਜਦੋਂ ਹਜੂਰ ਸਾਹਿਬ ਇੱਕ ਸਿੱਖ ਵਪਾਰੀ ਨੇ ਮਹਾਰਾਜ ਜੀ ਨੂੰ ਹੀਰਾ ਭੇਟ ਕੀਤਾ ਅਤੇ ਆਪਣੀ ਵਡਿਆਈ ਲੈਣੀ ਚਾਹੀ, ਤਦ ਮਹਾਰਾਜ ਜੀ ਨੇ ਉਹ ਹੀਰਾ ਵੀ ਗੋਦਾਵਰੀ ਵਿੱਚ ਸੁੱਟ ਦਿੱਤਾ ਸੀ। ਤਦ ਉਹ ਵਪਾਰੀ ਬੜਾ ਅਚਰਜ ਹੋਇਆ ਕਿ ਮਹਾਰਾਜ ਜੀ ਨੇ ਮੇਰਾ ਦਿੱਤਾ ਹੋਇਆ ਮਹਿੰਗਾ ਹੀਰਾ ਨਦੀ ਵਿੱਚ ਸੁੱਟ ਦਿੱਤਾ, ਮਹਾਰਾਜ ਜੀ ਨੂੰ ਇਸ ਹੀਰੇ ਦੀ ਕਦਰ ਨਹੀਂ। ਤਦ ਮਹਾਰਾਜ ਜੀ ਨੇ ਉਸ ਵਪਾਰੀ ਨੂੰ ਵੀ ਗੋਦਾਵਰੀ ਵਿੱਚ ਗੋਤਾ ਲਾਉਣ ਲਈ ਕਿਹਾ ਅਤੇ ਜਦੋਂ ਉਹ ਵਪਾਰੀ ਗੋਦਾਵਰੀ ਵਿੱਚ ਗੋਤਾ ਲਾਉਂਦਾ ਹੈ ਤਾਂ ਕੀ ਵੇਖਦਾ ਹੈ ਕਿ ਗੋਦਾਵਰੀ ਵਿੱਚ ਤਰ੍ਹਾਂ ਤਰ੍ਹਾਂ ਦੇ ਹੀਰੇ ਜਵਾਹਰਤ ਪਏ ਹਨ, ਜੋ ਉਸਨੇ ਜ਼ਿੰਦਗੀ ਵਿੱਚ ਕਦੇ ਵੇਖੇ ਵੀ ਨਹੀਂ ਹਨ। ਤਦ ਬਾਹਰ ਆਉਂਦਾ ਹੈ ਅਤੇ ਮਹਾਰਾਜ ਜੀ ਦੇ ਚਰਨੀਂ ਹੱਥ ਲਾ ਕੇ ਮਹਾਰਾਜ ਜੀ ਨੂੰ ਬੇਨਤੀ ਕਰਦਾ ਹੈ ਕਿ ਮਹਾਰਾਜ, ਮੇਰੇ ਨਾਦਾਨ ਕੋਲੋਂ ਗਲਤੀ ਹੋ ਗਈ, ਤੁਸੀਂ ਮੈਨੂੰ ਮਾਫ ਕਰ ਦਿਓ, ਮੈਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ ਹੋ। ਇਸ ਤਰ੍ਹਾਂ ਦੀ ਇੱਕ ਹੋਰ ਸਾਖੀ ਹੈ, ਜੋ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣੀ ਹੈ। ਜੋ ਤੁਸੀਂ ਫੋਟੋ ਦੇਖ ਰਹੇ ਹੋ ਨਗੀਨੇ ਦੀ, ਇਹ ਉਹ ਬੇਸ਼ਕੀਮਤੀ ਨਗੀਨਾ ਹੈ ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਦੋਂ ਸੱਚਖੰਡ ਸ਼੍ਰੀ ਹਜੂਰ ਸਾਹਿਬ ਦੀ ਇਮਾਰਤ ਬਣਵਾਈ ਸੀ, ਉਸ ਸਮੇਂ ਮੇਨ ਅੰਦਰ ਜਾਣ ਵਾਲੇ ਤਿੰਨਾਂ ਦਰਵਾਜ਼ਿਆਂ ਵਿੱਚ ਇੱਕ ਦਰਵਾਜ਼ੇ ਦੀ ਚੁਗਾਠ ਵਿੱਚ ਚਾਂਦੀ ਦੇ ਫਰੇਮ ਵਿੱਚ ਇਸ ਨੂੰ ਜੜਵਾ ਕੇ ਚੁਗਾਠ ਵਿੱਚ ਫਿੱਟ ਕਰਵਾ ਦਿੱਤਾ ਸੀ। ਬਹੁਤ ਸਿੱਖ ਸੰਗਤਾਂ ਹਜੂਰ ਸਾਹਿਬ ਜਾਂਦੀਆਂ ਹਨ, ਪਰ ਇਸ ਵੱਲ ਧਿਆਨ ਨਹੀਂ ਦਿੰਦੀਆਂ। ਦੱਸਿਆ ਜਾਂਦਾ ਹੈ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੂੰ ਦੋ ਗੁਰਦੁਆਰਾ ਸਾਹਿਬ, ਹੀਰਾ ਘਾਟ ਅਤੇ ਨਗੀਨਾ ਘਾਟ ਦਾ ਇਤਿਹਾਸ ਪਤਾ ਸੀ ਕਿ ਕਿਸ ਤਰ੍ਹਾਂ ਮਹਾਰਾਜ ਜੀ ਨੇ ਉਹਨਾਂ ਦੋਨਾਂ ਦਾ, ਮਹਾਰਾਜਾ ਬਹਾਦਰ ਸ਼ਾਹ ਅਤੇ ਉਸ ਵਪਾਰੀ ਦਾ ਨਗੀਨਾ ਗੋਦਾਵਰੀ ਵਿੱਚ ਸੁੱਟ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਆਪਣੇ ਜੋ ਪੱਥਰ ਹੈ ਲਾਲ, ਉਸ 'ਤੇ ਬਹੁਤ ਅਭਿਮਾਨ ਸੀ। ਪਰ ਮਹਾਰਾਜਾ ਰਣਜੀਤ ਸਿੰਘ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਦਾ ਸੱਚਾ ਸ਼ਰਧਾਲੂ ਸੀ। ਉਸਨੇ ਕਿਹਾ ਕਿ ਮਹਾਰਾਜ ਦੀ ਦਰ ਤੋਂ ਵੱਡਾ ਕੋਈ ਵੀ ਦਰ ਨਹੀਂ ਹੈ ਅਤੇ ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਮਹਾਰਾਜ ਜੀ ਨੂੰ ਕੋਈ ਨਗੀਨਾ, ਕੋਈ ਬੇਸ਼ਕੀਮਤੀ ਪੱਥਰ ਭੇਟ ਕਰ ਸਕਾਂ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨੇ ਦਸਮ ਪਿਤਾ ਕਲਗੀਧਰ ਪਿਤਾ ਮਹਾਰਾਜ ਦੇ ਚਰਨਾਂ ਵਿੱਚ ਨਗੀਨਾ ਤਾਂ ਭੇਟ ਕੀਤਾ, ਪਰ ਉਹਨਾਂ ਦੇ ਅੱਗੇ ਭੇਟ ਨਹੀਂ ਕੀਤਾ, ਬਲਕਿ ਗੁਰੂ ਸਾਹਿਬ ਦੀ ਸੰਗਤਾਂ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ। ਮਹਾਰਾਜ ਨੂੰ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ 'ਤੇ ਬਹੁਤ ਜ਼ਿਆਦਾ ਸ਼ਰਧਾ ਸੀ ਅਤੇ ਉਹਨਾਂ ਨੂੰ ਪਤਾ ਸੀ ਕਿ ਜੋ ਸਿੱਖ ਰਾਜ ਹੈ, ਜੋ ਉਸ ਕੋਲੇ ਰਾਜ ਮਿਲਿਆ ਹੈ, ਇਹ ਸਭ ਕਲਗੀਧਰ ਪਿਤਾ ਦੀ ਬਦੌਲਤ ਹੈ। ਉਹਨਾਂ ਦੇ ਕਰਕੇ ਹੀ ਉਹ ਸਿੱਖ ਰਾਜ ਦਾ ਜੋ ਮਹਾਰਾਜਾ ਬਣਿਆ ਹੈ। ਤੁਹਾਨੂੰ ਵੀਡੀਓ ਕਿਵੇਂ ਲੱਗੀ?